ਕੁਝ ਗਾਲ ਗਾਈ ਕਾ ਜ਼ਵੇਦ ਦੀ ਲਗਾਈ ਦੀ ਇੱਤ ਕਾ ਕੋਈ ਪੁਲਿਸ ਵਾਲਿਆ ਨਹੀਂ ਆਇਆ ਕਹਿੰਦੇ ਅਸੀਂ ਜਿਹੜੇ ਮੀਟਿੰਗ ਦੇ ਚਦੇ ਹਾਂ ਕੋਈ ਕਾਦੇ ਵੀ ਸ਼ਾਮ ਤੱਕ ਗਿਆ ਰੋਤੀ ਦਾਵੇ ਮੈਂ ਸਾਰੇ ਕੈਮਰੇ ਕੋਲ ਚੈੱਕ ਕਰਕੇ ਰੋਤੀ ਸਵੇਰ 4 ਵਜੇ ਦਾ ਫਿਰ ਮੈਂ ਗਿਆ ਕੈਮਰੇ ਜਿੱਦਾਂ ਜਵਾਦ ਤੀ ਸਾਰੇ ਕੈਮਰੇ ਕਹੇ ਹੁਣ ਆਇਆ ਆ ਕੇ ਤੇ ਮੈਂ ਬਹਿਲੀ ਆਇਆ ਖੜਾ ਹੀ ਹੋਇਆ ਨਾ ਲੋਕ ਕੈਮਰੇ ਵੇਖਣ ਨਹੀਂ ਦਿੰਦੇ ਨਹੀਂ ਦੇਖਣ ਦਿੰਦੇ ਜੀ ਕੀ ਕਹਿੰਦੇ ਲੋਕ ਕਹਿੰਦੇ ਮਾਲ ਤੁਹਾਡੇ ਨਾਲ ਆਇਆ ਕੋਈ ਜੇ ਤੁਹਾਡੇ ਕੋਲ ਮਾਲ ਲਿਆਓ ਨਾਲ ਆਪੇ ਖੋਦੋ ਮੈਂ ਮੇਰੇ ਕੋਲ ਨਹੀਂ ਕੋਲਦਾ ਜੀ ਦਸਾਨੀ ਜੀ ਸਾਨ ਪਿੰਡ ਕਿਹੜਾ ਪਿੰਡ ਦੋਸ ਮਾਜੀ ਕੀ ਘਟਨਾ ਕੀ ਵਾਪਰ ਗਈ ਕੀ ਹੋ ਗਿਆ ਘਟਨਾ ਵਾਪਰੀਏ ਰਾਤ ਅਸੀਂ ਬਾਬਾ ਦੇ ਗਿਆ ਤੋਂ ਤੇਰਾ ਪੁਰਾ ਮਾਰ ਕੇ ਗਿਆ ਆਇਆ ਸਵੇਰੇ ਆ ਕੇ ਦੇਖਿਆ ਡੈਡ ਇੱਥੇ ਨਹੀਂ ਮਗਰ ਇੱਥੇ ਪੇ ਦੇ ਲਾਂ ਲਾਂ ਸਭ ਕੱਬੇ ਦਾ ਇਸ ਤੋਂ ਕੇ ਸੁਟੀਆਂ ਬਾਹਰ ਇੰਨੇ ਕਹਿ ਸਕਦਾ ਹਾਂ ਹੋਰ ਕੋਈ ਨਹੀਂ ਕਹਿ ਸਕਦਾ ਕੋਈ ਕੈਮਰੇ ਵੇਖੇ ਤੁਸੀਂ ਕੈਮਰੇ ਸਾਡੇ ਜਾਂ ਕੈਮਰੇ ਕੋਈ ਲੱਗ ਨਹੀਂ ਪਜਿੰਦਾ ਦੀ ਕੁਝ ਗਾਲ ਲਗਾਈ ਕੱਦ ਸਵੇਰ ਦੀ ਲਗਾਈ ਇਤ ਕ ਕੋਈ ਪੁਲਿਸ ਵਾਲਿਆ ਨਹੀਂ ਆ ਕਹਿੰਦੇ ਅਸੀਂ ਜਿਹੜੇ ਮੀਟਿੰਗ ਦੇ ਜਦੇ ਮੋੜ ਕੇ ਹੁੰਦੀ ਆ ਕੋਈ ਨਹੀਂ ਕੋਈ ਨਹੀਂ ਆ ਇੱਕ ਆਉਦੇ ਵੀ ਸ਼ਾਮ ਦਾ ਗਿਆ ਰਤੀ ਦਾਵੇ ਮੈਂ ਸਾਰੇ ਕੈਮਰੇ ਚੈੱਕ ਕਰਕੇ ਦਤੀ ਸਵੇਰ 4 ਵੇ ਦਾ ਫਿਰ ਮੈਂ ਗਿਆ ਕੈਮਰੇ ਜਿੱਦਾਂ ਦਵਾਤੀ ਸਾਰੇ ਕੈਮਰੇ ਕਹੇ ਹੁਣ ਆ ਆ ਕੇ ਤੇ ਮੈਂ ਭਿੱਲੀ ਆ ਖੜਾ ਹੀ ਹੋਇਆ ਨਾ ਲੋਕ ਕੈਮਰੇ ਵੇਖਣ ਨਹੀਂ ਦਿੰਦੇ ਨਹੀਂ ਵੇਖਣ ਦਿੰਦੇ ਜੀ ਕੀ ਕਹਿੰਦੇ ਲੋਕ ਕਹਿੰਦੇ ਮਨ ਤੁਹਾਡੇ ਨਾਲ ਕੋਈ ਜੇ ਤੁਹਾਡੇ ਕੋਲ ਬਣਾ ਲਿਓ ਨਾਲ ਆਪੇ ਗੋਲ ਦੋ ਮੈਂ ਮੇਰੇ ਕੋਲ ਨਹੀਂ ਕੋਈ ਆ ਜੀ ਮੁਲਾਜ਼ਮ ਹੋਵੇਗਾ ਤੇ ਫੇਰ ਫੇਰ ਖੋਲਾਂਗੇ ਤੇ ਪੁਲਿਸ ਅਜੇ ਤੱਕ ਤੁਹਾਡੇ ਮੌਕਾ ਵੇਖਣ ਨਹੀਂ ਅਜੇ ਕਿੱਥੇ ਵੇਖਣ ਜਾਵੇਗੀ ਨਹੀਂ ਕੋਈ ਕੋਈ ਨਹੀਂ ਦੇਖਣ ਗਿਆ ਜੀ ਤੇ ਹੁਣ ਟਾਈਮ ਸਵੇਰੇ 5.5 ਲੱਖ ਰੁਪਇਆ ਖਰਚਿਆ ਸੀ ਐਟ ਟਾਈਮ ਤੇ 8.5 ਲੱਖ ਰੁਪਇਆ ਹੋਣਾ ਖਰਚਾ ਕਰਜ਼ਾ ਪਾ ਕੇ ਸਾਰਾ ਕੁਝ ਹਾਂਜੀ ਕਰਜ਼ਾ ਭਾ ਗੀ ਮੈਂ ਪਤਾ ਹੀ ਰਾਤ ਦਿਨ ਮਿਹਨਤ ਕੀਤੀ ਦੀ ਹੈ ਕਰਜ਼ਾ ਪਤਾ ਹੀ ਕਿੱਦਾਂ ਮੰਗਾਇਆ ਨਾ ਹੁਣ ਫ੍ਰੀ ਤਾਂ 6 ਮਹੀਨੇ ਫ੍ਰੀ ਦਿੱਤੇ ਮੈਨੂੰ ਦੂਜਾ ਖਰਚਾ ਮੇਰੇ ਹੋਰ ਸਿਰ ਤੇ ਚੜ ਗਿਆ ਹੂੰ ਦੂਜਾ ਪਤਾ ਲੈ ਆਉਣਾ ਕਿ ਨੀਂ ਲੈ ਆਉਣਾ ਪਤਾ ਇਹ ਸਮਾਨ ਵਿੱਚ ਮੈਂ ਕਿੱਦਾਂ ਹੋਣਾ ਮੇਰੀ ਰੋਜੀ ਰੁੱਟੀ ਖੁੱਤੀ ਗਈ ਹੈ ਡੰਡੂ ਲੱਤ ਮਾਰਦੀ ਡੱਡੇ ਇਹ ਕਹਿੰਦਾ ਘਰਬਾਏ ਪੂਰੀ ਕਰ ਸਕਦੀ ਹੈ ਜੇ ਕੰਨੀ ਚਾਵੇ ਤੇ ਨਹੀਂ ਕੰਨੀ ਚਾਵੇ ਜੇ ਕੰਨੀ ਹੁੰਦੀ ਨਾ ਜਿੱਦਾਂ ਕੱਲ੍ਹ ਦੀ ਇਹ ਹਿੰਦਰਾ ਕਾ ਜਿੱਤਰੀ ਕਾਦ ਪਰਛੀ ਇਹ ਕੰਨੀ ਚਾਵੇ ਤਾਂ ਕਰ ਸਕਦੀ ਹੈ ਨਹੀਂ ਕੰਨੀ ਜਿਹੜਾ ਹਜੇ ਤੱਕ ਨਹੀਂ ਅੱਡੇ ਕੋ ਇੱਥੇ ਭੇਲੀ ਤੱਕ ਪੁੱਜ ਸਕਿਆ ਅੱਗੇ ਘਰਬਾਏ ਕੀ ਕਰੇਗੀ ਔਰ ਕੋਈ ਕੋਈ ਮੇਰਾ ਉਮੀਦ ਹੀ ਸਾੜ ਡੀ ਜਿਹੜਾ ਤਕਨੀਏ ਤੱਕ ਭੇਲੀ ਆ ਸਕਦੇ ਕੋਈ ਵੀ ਸਾੜ ਡੀ ਤੇ ਲਾਈ ਹੈ ਨਿਕਲਣੇ ਅਸੀਂ ਕੱਲ ਦੇ ਵੀ ਹੁਣ ਹੀ ਸੇਧ ਫਾਹ ਲੱਗਦੀਆਂ ਅਸੀਂ ਤਾਂ ਤੱਕ ਇਹਦੇ ਕੋਈ ਨਾ ਨਹੀਂ ਆਏ ਕਿਸਦਾ ਵੀ ਆਉਣਾ ਕਿ ਨਹੀਂ ਆਉਣਾ ਉਮੀਦ ਸਾੜ ਡੀਆਂ ਅਸੀਂ ਬਾਈ ਇਹ ਕਿਹੋ ਜਿਹਾ ਇਹ ਇਸਾਰੀ ਪੂਰੀ ਉਮਰ ਦੀ ਕਮਾਈ ਹੈ ਉਹਦੀ ਰੋਜੀ ਰੋਟੀ ਹੀ ਹੈ ਉਹ ਚੋਰੀ ਹੋ ਗਈ ਵਿਚਾਰਾ ਪੁਲਸ ਨੂੰ ਕਹਿੰਿਆ ਆਈ ਨਹੀਂ ਪੁਲਸ ਉਹਨੂੰ ਕੀ ਉਮੀਦ ਹੈ ਜੀ ਕੱਲ ਨੂੰ ਅੱਜ ਇਹ ਬੰਦਾ ਫਾਹ ਲਲੇ ਤੇ ਕੋ ਕੌਂ ਜਿਵੇਂ ਭਰੋਗਾ ਭਾਈ ਆਪਣੇ ਪਰਿਵਾਰ ਕਿਦਾਂ ਪਾਲੂਗਾ ਜੀ ਹਨਾ ਜੇ ਸਰਕਾਰ ਆ ਸਰਕਾਰ ਵੱਲੋਂ ਕੋਈ ਸਪੋਰਟ ਹੀ ਨਹੀਂ ਆ ਰਹੀ ਕੋਈ ਜਿਹੜੇ ਲਗਾਏ ਨੇ ਸੇਵਾ ਕਰਨੇ ਜਿਹੜੇ ਲੋਕ ਪੁਲਸ ਵਾਲੇ ਲਗਾਏ ਨੇ ਉਹੀ ਨਹੀਂ ਆ ਰਹੇ ਤੇ ਕਿਦਾਂ ਕਿਦਾਂ ਚਾਰੇ ਇਹਦੀ ਸਮੱਸਿਆ ਹੱਲ ਹੋਏਗੀ ਕਿੰਨੇ ਦਿਨ ਰਹਿੰਦੀ ਹੈ ਤੁਸੀਂ ਕੀ ਮੰਨਦੇ 3 ਘੰਟੇ ਜਾਂ 72 ਘੰਟੇ ਦੀ ਹੋएगी ਕਈਆਂ ਕੋਲ ਉਹ ਵੀ ਨਹੀਂ ਹੋਣੀ ਤੇ ਜੇ ਕਿਸੇ ਕੋਲ ਸੂਤ ਹੈਗਾ ਤਾਂ ਉਹਦੇ ਮੱਠੇਗਾ ਜੀ ਉਹਨਾਂ ਸਮਾਂ ਪੁਲਸ ਨਹੀਂ ਆਏ ਉਹਨਾਂ ਉਹਨਾਂ ਸਮਾਂ ਚ ਪੁਲਸ ਨਹੀਂ ਆਈ ਤਾਂ ਕਿਥੋਂ ਲੱਭੇਗਾ ਜੀ ਦੇਖ ਰਹਾ ਉਹਦੇ ਅਗਰ ਪੁਲਸ ਚਾਹੇ ਤਾਂ ਭਾਈ ਕਹਿੰਦੇ ਘਰੋਂ ਕੋਈ ਇੱਕ ਇੱਕ ਕਟ ਨਹੀਂ ਪੁੱਟ ਸਕਦਾ ਕਿਹ ਜੀ ਅਗਰ ਪੂਲ ਸੇ ਚਾਹੇ ਤਾਂ ਅਗਰ ਪੂਲ ਸੀ ਮੈਨੂੰ ਤਾਂ ਲੱਗਦਾ ਜੀ ਹੁੰਦਾ ਨਾਲ ਹੀ ਰਲੀ ਹੋਈ ਆ ਜੀ ਜੇ ਪੂਲ ਸਾ ਆ ਹੀ ਨਹੀਂ ਆ ਤਾਂ ਇਹਦਾ ਮਤਲਬ ਇਹੀ ਹੈ ਕਿ ਉਹ ਨਾਲ ਰਲੀ ਹੋਈ ਆ